ਗਿਆ। ਆ ਸਾਰੇ ਮੋਰਚੇ ਦੇ ਉੱਤੇ, ਗੁਰੂ ਸਾਹਿਬ ਦੇ ਉੱਤੇ ਗੋਲੇ ਦਾਗੇ ਗਏ ਨੇ, ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ ਨੇ। ਇਹ ਬਹੁਤ ਵੱਡਾ ਤੁਸੀਂ ਨੇ ਬੇਅਦਬੀ ਕੀਤੀ ਆ। ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਆਹੀ ਕੰਮ ਰਹਿ ਗਿਆ। ਪਹਿਲਾਂ ਬਾਦਲ ਕਹਿੰਦੇ ਗੰਦੇ ਪਾਣੀ ਦੇ ਬੁਛਾੜਾਂ ਮਾਰੀਆਂ, ਗੋਲੇ ਸਿੱਟੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਆ, ਅੱਜ ਵੀ ਤੁਸੀਂ ਉਹੀ ਕੰਮ ਕਰੀ ਜਾਂਦੇ ਹੋ। ਅਸੀਂ ਕਦਾ ਜਦੋਂ ਵੀ ਬਰਦਾਸ਼ਤ ਨਹੀਂ ਕਰਾਂਗੇ।
ਮਹਾਰਾਜ ਨੂੰ ਨਹੀਂ
ਅਸੀਂ ਪੀਸਫੁਲੀ ਆ, ਅਸੀਂ ਸ਼ਾਂਤੀ ਦੇ ਵਿੱਚ ਆ। ਇਸ ਕਰਕੇ ਜਿਹੜਾ ਮੋਰਚਾ ਚੜ੍ਹਦੀ ਕਲਾ ਦੇ ਨਾਲ, ਅਸੀਂ ਨਾ ਮੋਰਚਾ ਛੱਡਣਾ। ਜਿਹੜਾ ਕੁਛ ਤੁਸੀਂ ਗੋਲੀਆਂ ਮਾਰ ਦੋ, ਤੁਸੀਂ ਕਿਉਂ ਗੋਲੇ ਛੱਡਦੇ ਹੋ? ਗੋਲੀਆਂ ਮਾਰੋ, ਹੱਥ ਧੂੰਆਂ ਹੀ ਧੂੰਆਂ ਕਰਿਆ ਗਿਆ ਸਾਰੇ ਪਾਸੇ। ਮੈਂ ਸਾਰੀ ਸੰਗਤ ਨੂੰ ਕਹਿਣਾ ਵੀ ਆਓ ਜਾਬਤੇ 'ਚ ਬੈਠੋ, ਤੇ ਸਰਕਾਰ ਪ੍ਰਸ਼ਾਸਨ ਨੂੰ ਵੀ ਅਪੀਲ ਆ, ਇਹ ਗੋਲੇ ਮਾਰਨੇ ਬੰਦ ਕਰੋ। ਗੁਰੂ ਸਾਹਿਬ ਦਾ ਪ੍ਰਕਾਸ਼ ਆ ਇੱਥੇ। ਆਓ ਉਧਰ ਚਲੋ।
ਬਾਈ ਮਾੜਾ ਸਾਈਡ ਤੋਂ ਜੀ, ਰਸਤਾ ਛੱਡ ਦਿਓ, ਰਸਤਾ ਛੱਡ ਦਿਓ ਜੀ।
ਆ ਜਿਹੜੇ ਉਹ ਕਿਰਪਾਨਾਂ ਨਾਲ ਪਾਓ, ਕਿਰਪਾਨਾਂ ਪਿਆਓ, ਇਹ ਅਸੀਂ ਲੜਨੀ ਹੈਗੇ।
ਇਹ ਇੱਕਦਮ ਕੱਢਣ ਲਈ ਨਹੀਂ ਗਾ।
ਇਹ ਕਹਿੰਦਾ ਚਲੋ ਕੱਢਾਂਗੇ। ਇਹਦਾ ਬੰਦਾ ਉਧਰ ਗਿਆ ਸੀ ਰੋੜੇ ਮਾਰਦਾ, ਹੁਣ ਉਹ ਕਿੱਧਰ ਗਿਆ? ਵੱਡੇ ਖੱਬੀ ਖਾਂਦੀ ਨਾਲ ਰੋੜੇ ਮਰਵਾਏ ਨੇ। ਅਸੀਂ ਮੋਰਚੇ ਦੇ ਵਿੱਚ ਬੈਠੇ ਟੱਟੇ।
ਆਓ ਬਾਬਾ ਜੀ।
ਮੂੰਹ ਤੇ ਬੰਨ ਕੇ ਰੱਖੋ ਯਾਰ ਭੈਣ।
ਬਾਬਾ ਜੀ ਆਓ।
ਮੇਰੇ ਵਾਲੇ ਚ ਬਣਾ ਲਾ ਵੀਡੀਓ।
ਲਾਈਵ ਚਲਾਇਆ, ਵੀਡੀਓ ਤਾਂ ਬਣਾ ਲਈ ਤੇਰੇ ਅੱਜ ਮੈਨੂੰ ਦੀ।
ਕੀ ਕਰੇਗਾ ਇਹ?
ਦੇ ਦੇ, ਨੱਕ ਨੂੰ ਚੜੀ ਜਾਂਦਾ ਭੈਣ ਦੇ ਦੇ ਯਾਰ, ਹੀ ਪਾਣੀ ਦੇ ਦੇ।
ਆ ਕਰਾ।
ਐ ਨਹੀਂ, ਐ ਨਹੀਂ।
ਉਹ ਨਹੀਂ, ਥੋੜਾ ਜਿਹਾ ਪਊਂਗਾ ਲੈ।
ਹੂੰ ਚੜਦਾ ਨਹੀਂ, ਚੂਸੀ ਨਾ। ਲਾਈਵ ਹੀ ਜਥੇਦਾਰ, ਉਹਨਾਂ ਨੂੰ ਕਹ ਤੂੰ ਜਾ, ਤੁਸੀਂ ਜਾ ਜਥੇਦਾਰ,
ਕਹਿੰਦੇ ਬਰਗਾੜੀ ਜਦੋਂ ਹੋਈ ਸੀਗੀ, ਗੋਲੀਆਂ ਚੱਲੀਆਂ ਸੀ।
ਉਹਨਾਂ ਨੂੰ ਕਹ ਤੁਸੀਂ ਜਾ।
ਮੇਰਾ ਫੋਨ ਦੇ ਯਾਰ।
ਆ ਕੀ ਹੋਇਆ?
ਉੱਥੇ ਵੀ ਇਹੀ ਮਾਹੌਲ ਸੀਗਾ। ਬਰਗਾੜੀ ਚੇਤੇ ਆ ਰਿਹਾ ਫਿਰ ਅੱਜ ਤੁਹਾਨੂੰ?
ਮੇਰਾ ਫੋਨ ਦੇ ਦੇ, ਰੀਲ ਪਾਉਣੀ ਆ ਮੈਨੇ।
ਮੇਰੀ ਬਣਾ ਦੀ ਇੱਕ ਵੀਡੀਓ, ਤੁਹਾਡੀ ਸਾਹਮਣੇ ਬਣਾਉਣਾ ਮੈਂ। ਹੈਲੋ। ਥੱਲੇ ਲਈ ਜਾ ਦੋਨੇ ਆ। ਹਾਂਜੀ। ਹੈਲੋ
ਪੰਜਾਬ 'ਚ ਮਹਾਰਾਜ।
ਜਥੇਦਾਰ ਆ ਫੜ, ਉਹਨੂੰ ਫੜਾ ਜਵਾਕ ਨੂੰ। ਮਾੜਾ ਮਾੜਾ ਬੰਬੀ ਦੀ ਵੀਡੀਓ ਬਣਾਉਣੀ। ਬਾਬਾ ਜੀ, ਬਾਬਾ ਜੀ।
ਕਿਉਂ ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾ ਰਹੀਆਂ ਨੇ?
ਬਾਬਾ ਜੀ, ਆ ਜਾਓ ਮਾੜਾ ਵੀਡੀਓ ਬਣਾਉਣੀ ਆ।
ਜਦੋਂ ਅਸੀਂ ਸ਼ਾਂਤੀ ਦੇ ਵਿੱਚ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਪੀਸਫੁਲੀ, ਫਿਰ ਕਿਉਂ ਕਰਿਆ ਜਾ ਰਿਹਾ ਹੈ ਕੰਮ?
ਬਾਬਾ ਜੀ।
ਜਿਹੜੇ ਸਾਡੇ ਆਗੂ ਨੇ ਸਾਰੇ ਪਿੱਛੇ ਹੋ ਫੜ ਕੇ ਕਰਤੇ ਤੇ ਅਸੀਂ ਵੀ ਚਲੇ ਗਏ, ਸੋ ਟਕਰਾਅ ਹੋ ਗਿਆ।
ਐਂ ਕਰੋ ਮਾੜਾ।
ਅਸੀਂ ਵਾਪਸ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਉੱਥੇ ਗੋਲਾਬਾਰੀ ਹੋ ਗਈ ਮੋਰਚੇ ਦੇ ਉੱਤੇ, ਅਸੀਂ ਹੁਣ ਸਾਡੇ ਹੱਥ ਦੇ ਵਿੱਚ ਆ ਮੋਰਚਾ। ਜੇ ਹੁਣ ਗੋਲਾਬਾਰੀ ਹੋਈ ਆ, ਫਿਰ ਸਾਥੋਂ ਬੁਰਾ ਕੋਈ ਨਹੀਂ ਹੈਗਾ। ਫਿਰ ਚਾਹੇ ਸਾਨੂੰ ਘੋੜਿਆਂ ਤੇ ਇਕੱਠੀਆਂ ਪਾਉਣੀਆਂ ਪੈਣ, ਪ੍ਰਸ਼ਾਸਨ ਸੁਣ ਲਵੇ, ਫਿਰ ਚਾਹੇ ਸਾਨੂੰ ਕੁਝ ਕਰਨਾ ਪਵੇ, ਫਿਰ ਅਸੀਂ ਮੱਕ ਨਹੀਂ ਹਟਾਂਗੇ ਜਾਂ ਗੋਲਾਬਾਰੀ ਬੰਦ ਕਰੀਏ।
ਇਹ ਮਾਹੌਲ ਕਿਉਂ ਖਰਾਬ ਕੀਤਾ ਜਾ ਰਿਹਾ ਹੈ? ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਸ਼ਾਂਤਮਈ ਬੈਠੇ ਹੋਏ ਆ, ਫਿਰ ਮਾਹੌਲ ਕਿਉਂ ਖਰਾਬ ਕੀਤਾ ਜਾ ਰਿਹਾ? ਚੰਡੀਗੜ੍ਹ ਪ੍ਰਸ਼ਾਸਨ ਕਰ ਰਿਹਾ ਕਿ ਫਿਰ ਪੰਜਾਬ ਪੁਲਿਸ ਕਰ ਰਹੀ ਹੈ, ਪੰਜਾਬ
ਇਹ ਤਾਂ ਹੁਣ ਇਹੀ ਦੱਸਣ, ਸਾਨੂੰ ਨਹੀਂ ਪਤਾ ਸੀ। ਚਲੇ ਗਏ ਸੀ ਹਮ ਚੰਡੀਗੜ੍ਹ ਦੇ ਵਿੱਚ, ਉਦੋਂ ਬਾਅਦ ਗੋਲਾਬਾਰੀ ਹੋਈ ਆ। ਹੁਣ ਅਸੀਂ ਆਏ ਆ, ਇੱਥੇ ਮੋਰਚਾ ਸੰਭਾਲ ਲਿਆ। ਹੁਣ ਨਿਹੰਗ ਸਿੰਘ ਫੌਜਾਂ ਦੇ ਅੰਡਰ ਆ। ਪੁਲਿਸ ਪ੍ਰਸ਼ਾਸਨ ਸੋਚ ਸਮਝ ਕੇ ਗੋਲੀ ਗੋਲਾ ਦਾਗੇ, ਫਿਰ ਕਹਿਣਗੇ ਸਾਡੇ ਤੇ ਆਹ ਹੋ ਗਿਆ।
ਆ ਮੂ ਬੰਬ
ਬਿਲਕੁਲ ਬਿਲਕੁਲ, ਬਾਬਾ ਰਾਏ ਰਾਜ ਸਿੰਘ ਜੀ ਸੀਗੇ।
ਚੱਲ ਚੱਲਣੀ ਆ।
ਚਲੋ ਬਾਬਾ ਪੰਡਾਲ ਚਲੋ ਭਾਈ, ਪੰਡਾਲ ਤੇ ਓਏ।
ਬੰਬ ਸੀ ਉਹਦੇ ਹੱਥ 'ਚ ਨਾ, ਮੈਂ ਵੀਡੀਓ ਬਣਾਈ।
ਉਧਰ ਚਲੋ ਭਾਈ ਸਾਹਿਬ, ਉਧਰ ਚਲੋ, ਪੰਡਾਲ ਚਲੋ ਉਧਰ, ਇੱਥੋਂ ਛੱਡੋ, ਉਧਰ ਚਲੋ ਉਧਰ।
ਬਾਬਾ ਜੀ, ਆਂਸੂ ਗੈਸ ਦੇ ਗੋਲੇ ਜਿਹੜੇ ਦੱਸੇ ਜਾ ਰਹੇ ਪੂਰਾ ਸਾਹਿਬ ਦਾ ਸਰੂਪ ਵੀ ਨਾਲੇ ਹੈ, ਤਾਂ ਉੱਥੇ ਕਾਫੀ ਦੋ ਸੌ ਤੋਂ ਵੱਧ ਦੱਸੇ ਜਾ ਰਹੇ ਇੱਥੇ ਸਿੰਘਾਂ ਵੱਲੋਂ।
ਦੇਖੋ, ਅਸੀਂ ਪਹਿਲਾਂ ਗਏ ਸੀ ਉੱਥੋਂ, ਉੱਥੇ ਸਾਨੂੰ ਜੋ ਖਬਰ ਮਿਲੀ ਵੀ ਮੋਰਚੇ ਤੇ ਹਮਲਾ ਹੋ ਗਿਆ,
ਬਾਈ ਮੜਾ
ਹਾਂਜੀ, ਹੂੰ
ਜਿਹੜੀ ਸਾਨੂੰ ਡਰ ਸੀ ਉਹ ਹੋ ਗਿਆ। ਮੋਰਚੇ ਦੇ ਉੱਤੇ ਜਿਹੜੇ ਗੋਲੇ ਦਾਗਤੇ ਆ, ਮੋਰਚੇ ਤੇ ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ। ਅਸੀਂ ਭੱਜ ਕੇ ਹੁਣ ਫੌਜਾਂ ਇੱਥੇ ਆ ਗਈਆਂ ਤੇ ਅਸੀਂ ਪ੍ਰਸ਼ਾਸਨ ਨੂੰ ਇਹ ਕਹਿਤਾ ਵੀ ਜੇ ਹੁਣ ਗੋਲਾਬਾਰੀ ਕਰੀ ਆ ਬੰਦ ਕਰੋ, ਜੇ ਤੁਸੀਂ ਕਰਿਆ ਫਿਰ ਸਾਨੂੰ ਮਜਬੂਰ ਇਹ ਨਾ ਹੋਵੇ ਘੋੜਿਆਂ ਤੇ ਕਾਠੀਆਂ ਪਾਉਣੀਆਂ ਪੈਣ।
ਆ ਔਨ ਕਰਕੇ ਦਿਓ।
ਹੂੰ
ਇਸ ਕਰਕੇ ਅਸੀਂ ਪੀਸਫੁਲੀ ਚਾਹੁੰਦੇ ਆ। ਭਾਈ ਜਗਤਾਰ ਸਿੰਘ ਹਵਾਰੇ ਦਾ ਇਹ ਸਾਨੂੰ ਹੁਕਮ ਆ ਪੀਸਫੁਲੀ ਕਰਨਾ, ਫਿਰ ਸਾਡੇ ਉੱਤੇ ਪ੍ਰਸ਼ਾਸਨ ਕਿਉਂ ਤੱਕ ਕਰ ਰਿਹਾ?
ਪਰ ਲੱਗਦਾ ਤੁਹਾਨੂੰ ਐਂਟਰੀ ਤਾਂ ਹੀ ਦਿੱਤੀ ਸੀ ਕਿ ਇੱਧਰ ਮੋਰਚੇ ਤੇ ਹਮਲਾ ਹੋ,
ਹੋ ਸਕਦਾ ਵੀ ਉਹਨਾਂ ਦੀ ਕੋਈ ਰਣਨੀਤੀ ਹੋਵੇ,
ਇਹ ਚੱਕਣ ਦੀ ਤਿਆਰੀ ਸੀ ਕਿ ਚੰਡੀਗੜ੍ਹ ਪੁਲਿਸ ਦੀ।
ਇਹ ਤਾਂ ਹੁਣ ਇਹੀ ਦੱਸ ਸਕਦੇ ਨੇ, ਸਾਨੂੰ ਤਾਂ ਕੋਈ ਪਤਾ ਨਹੀਂ।
ਛੱਡ ਦੋ।
ਜਿਹੜਾ ਮੋਰਚੇ ਤੇ ਹਮਲਾ, ਗੋਲੇ ਸਿੱਟੇ ਜਾ ਰਹੇ ਨੇ, ਜਿਹੜਾ ਕੁਝ ਹੋ ਰਿਹਾ ਤੁਹਾਡੇ ਸਾਹਮਣੇ ਆ।
ਬਾਬਾ ਜੀ, ਬਾਬਾ ਜੀ ਆਇਓ ਮੜਾ।
ਤੇ ਬਾਬਾ ਜੀ ਜਿਹੜੇ
ਨਾਲ ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਾ ਹੈ, ਜਦ ਤੋਂ ਗੋਲੇ ਜਿਹੜੇ ਇਸ ਜਗ੍ਹਾ ਉੱਤੇ ਦਾਗੇ ਗਏ ਨੇ, ਡੀਐਸਪੀ ਬੱਲ ਤੇ ਨਾਲ ਹੋਰ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚ ਗਏ ਨੇ। ਦੇਖੋ ਤੁਸੀਂ ਲਾਈਵ ਤਸਵੀਰਾਂ, ਕਾਫੀ ਬਹਿਸਬਾਜ਼ੀ ਵੀ ਹੁੰਦੀ ਨਜ਼ਰ ਆ ਰਹੀ ਆ ਨਿਹੰਗ ਸਿੰਘ ਜਥੇਬੰਦੀਆਂ ਦੀ। ਦੇਖੋ ਤੁਸੀਂ ਲਾਈਵ ਤਸਵੀਰਾਂ।
ਬਾਬਾ ਜੀ ਕਿੱਥੇ ਆ?
ਇਹਨੂੰ ਇਹ ਪੁਲਿਸ ਜਾਂਦੀ ਹੈ ਜਰਾ ਕੇ। ਹੈਲੋ, ਉਹ ਕੋਈ ਨਾ, ਚਲੋ ਚਲੋ ਇੱਧਰ, ਉਹ ਚਲੋ ਚਲੋ ਇੱਧਰ ਲਿਆਓ ਉਹਨਾਂ ਨੂੰ, ਇੱਥੇ ਲਾਓ। ਚਲੋ ਇੱਧਰ,
ਤੇਰੇ ਬਾਬੇ ਨੂੰ ਮਸਤਾਨੇ ਛੱਡਤੀ।
ਚਲੋ ਉਧਰ, ਚਲੋ ਉਧਰ, ਕੋਈ ਨਹੀਂ ਚਲੀ ਜਾਂਦੇ ਯਾਰ, ਚਲੋ ਉਧਰ। ਗੁਰੂ ਸਾਹਿਬ ਦਾ ਤੁਸੀਂ ਬੇਅਦਬੀ।
ਸਰਕਾਰ ਮੁਰਦਾਬਾਦ, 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 ਸਰਕਾਰ ਮੁਰਦਾਬਾਦ।
ਚਲੋ ਚਲੋ ਉਧਰ,
ਮੈਨੂੰ ਵੀ ਦਰਦ ਆ ਸਾਹਿਬ। ਉਹ ਨਹੀਂ, ਨਹੀਂ, ਅਸੀਂ ਕਹਿੰਦੇ ਆ ਵਾਹਿਗੁਰੂ ਦੀ ਸੌ,
ਕੋਈ ਨਹੀਂ, ਹੁਣ ਆਪਾਂ ਨੇ ਕਰ ਸਕਦੇ। ਜੇ ਤੁਸੀਂ ਇੱਧਰ ਸ਼ਾਂਤੀ ਰੱਖੋਗੇ ਤਾਂ ਉਹਨਾਂ ਨੇ ਫਿਰ ਗੋਲੇ ਦਾਗ ਦੇਣੇ ਆ।
ਫਿਰ ਮ- ਹੋਰ ਮ- ਮ- ਮਰੇ ਵੇ ਤਾਂ ਹੈਗੇ ਆ।
ਫਿਰ ਜਾਓ ਟੱਕਰ ਮਾਰੋ, ਜਾਓ।
ਹਾਂ, ਮਾ- ਮਾਰਾਂਗੇ ਜੀ, ਮਾਰਾਂਗੇ ਟੱਕਰ, ਮਾਰ ਮਾਰ ਤਾਂ ਦਿੱਤਾ ਸਾਨੂੰ।
ਹੈ ਕੋਈ ਗੱਲ ਹੈ? ਤੁਸੀਂ ਇਹ ਗੱਲ ਤੁਸੀਂ ਕੋਈ ਤੁਸੀਂ ਅੱਜ ਆ ਕੇ ਰੌਲਾ ਪਾਉਣ ਲੱਗੇ ਸੀ, ਦੋ ਸਾਲਾਂ ਦੇ ਬੈਠੇ ਆ। ਹੈਂ?
ਮਹਾਰਾਜ ਦਾ ਪ੍ਰਕਾਸ਼ ਯਾਰ ਗਾਂਹ ਪਿੱਛੇ
ਅਸੀਂ ਦੋ ਸਾਲਾਂ ਦੇ ਬੈਠੇ, ਤੁਸੀਂ ਆ ਕੇ ਇੱਥੇ ਰੌਲਾ ਪਾਉਣ ਲੱਗੇ।
ਤੁਹਾਡੇ ਨਾਲ ਆ ਸਰ, ਤੁਹਾਡੇ ਚਲੋ ਪਿੱਛੇ, ਕਹਿਣਾ ਮੈਨੂੰ,
ਚੱਲ ਚਲੋ ਹਾਂ, ਚਲੋ ਚਲੋ ਪਿੱਛੇ, ਚਲੋ ਪਿੱਛੇ ਹੁਕਮ ਹੈ।
ਠੀਕ ਹੈ ਗੱਲ ਬਾਬਾ,
ਹੈਂ? ਤੁਸੀਂ ਥੋੜੇ ਆ ਕੇ ਇੱਥੇ ਰੌਲਾ ਪਾਉਣ ਲੱਗ ਜਾਂਦੇ ਹੋ। ਅਸੀਂ ਦੋ ਸਾਲਾਂ ਤੋਂ ਬੈਠੇ ਹਾਂ ਯਾਰ, ਫਿਰ ਬੈਠੋ ਉਧਰ ਚੁੱਪ ਕਰਕੇ।
ਕੋਈ ਨਾ, ਤੁਹਾਡੇ ਨਾਲ ਆ, ਤੁਹਾਡੇ ਨਾਲ ਆ।
ਹੈਂ?
ਪਰ ਸਾਨੂੰ ਤਾਂ ਮਾਰਤਾ ਗੁਰੂ ਸਾਹਿਬ ਦੇ ਉੱਤੇ ਗੋਲੇ।
ਚਲੋ ਚਲੋ
ਉਹ ਹੱਥ, ਚਲੋ ਚਲੋ ਉਧਰ, ਸਾਰੇ ਸਾਰੇ ਉਧਰ ਚਲੋ।
ਚਲੋ ਬਾਈ।
ਅਸੀਂ ਕਾਹਦੇ ਵਾਸਤੇ ਬੈਠੇ ਆ? ਆਪ ਮੁਹਾਰੇ ਹੋ ਕੇ ਤੁਸੀਂ ਆਪ ਇਹ ਸਾਰਾ ਕੰਮ ਕਰਾਉਣੇ ਹੋ।
ਬਾ ਬੰਦ ਕਰ ਦੇ ਇਹਨੂੰ।